ਉਹ ਕੰਨਾਂ ਤੋਂ ਵੀ ਸੱਖਣੀ ਤੇ ਅੱਡੀਆਂ ਵੀ ਸੁੰਨੀਆਂ, ਕੰਨਾਂ ਤੋਂ ਵੀ ਸੱਖਣੀ ਤੇ ਅੱਡੀਆਂ ਵੀ ਸੁੰਨੀਆਂ, ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂਹ, ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂਹ। ਤੇਰੀ ਵੇ ਡਰਾਈਵਰਾ ਕੈਨੇਡਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ, ਤੇਰੀ ਵੇ ਡਰਾਈਵਰਾ ਅਮਰੀਕਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ। ਮੇਰੀਆਂ ਰਾਹਾਂ ਤੇ ਕਿਤੇ ਕੰਡੇ ਤਾਂ ਨੀ ਬੀਜਦਾ, ਗੋਰੀਆਂ ਦੇ ਕਿਤੇ ਤਾਂ ਪਰਾਂਦੇ ਨਹੀਂ ਖਰੀਦਦਾ। ਮੇਰੀਆਂ ਰਾਹਾਂ ਤੇ ਕਿਤੇ ਕੰਡੇ ਤਾਂ ਨੀ ਬੀਜਦਾ, ਗੋਰੀਆਂ ਦੇ ਕਿਤੇ ਤਾਂ ਪਰਾਂਦੇ ਨਹੀਂ ਖਰੀਦਦਾ। ਸ਼ੱਕ ਹੋਇਆ ਕੱਲ੍ਹ ਮੈਂ ਤਾਂ ਪੁੱਛਦੀ ਸੀ ਤਾਂ, ਸ਼ੱਕ ਹੋਇਆ ਕੱਲ੍ਹ ਮੈਂ ਤਾਂ ਪੁੱਛਦੀ ਸੀ ਤਾਂ, ਤੇਰੀ ਵੇ ਡਰਾਈਵਰਾ ਕੈਨੇਡਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ, ਤੇਰੀ ਵੇ ਡਰਾਈਵਰਾ ਅਮਰੀਕਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ। ਕਿੰਨੇ ਗੇੜੇ ਐਲ ਤੋਂ ਟੋਰਾਂਟੋ ਤੱਕ ਲਾਏ ਵੇ, ਮੈਨੂੰ ਲੱਗੇ ਮਹਿੰਗੇ ਮਹਿੰਗੇ ਫੋਨਾਂ ਤੇ ਹੀ ਡਾਏ ਵੇ। ਕਿੰਨੇ ਗੇੜੇ ਐਲ ਤੋਂ ਟੋਰਾਂਟੋ ਤੱਕ ਲਾਏ ਵੇ, ਮੈਨੂੰ ਲੱਗੇ ਮਹਿੰਗੇ ਮਹਿੰਗੇ ਫੋਨਾਂ ਤੇ ਹੀ ਡਾਏ ਵੇ। ਮੈਂ ਤਾਂ ਇੱਕੋ ਸੂਟ ਰਹੀ ਆ ਸਾਲ ਤੋਂ ਹੰਢਾ, ਮੈਂ ਤਾਂ ਇੱਕੋ ਸੂਟ ਰਹੀ ਆ ਸਾਲ ਤੋਂ ਹੰਢਾ। ਤੇਰੀ ਵੇ ਡਰਾਈਵਰਾ ਕੈਨੇਡਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ, ਤੇਰੀ ਵੇ ਡਰਾਈਵਰਾ ਅਮਰੀਕਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ। ਟਲ ਜਾਵੇ ਹੌੜਾ ਬਹੁਤੀ ਨੀਤ ਦਿਆ ਕਾਲਿਆ, ਆਖੇ ਲੱਗ ਕਾਬਲ ਸਰੂਪ ਵਾਲੀ ਵਾਲਿਆ। ਟਲ ਜਾਵੇ ਹੌੜਾ ਬਹੁਤੀ ਨੀਤ ਦਿਆ ਕਾਲਿਆ, ਆਖੇ ਲੱਗ ਕਾਬਲ ਸਰੂਪ ਵਾਲੀ ਵਾਲਿਆ। ਸੱਚ ਗੱਲ ਦੱਸਾਂ ਮੈਨੂੰ ਤੇਰਾ ਹੀ ਸਤਾ, ਸੱਚ ਗੱਲ ਦੱਸਾਂ ਮੈਨੂੰ ਤੇਰਾ ਹੀ ਸਤਾ। ਤੇਰੀ ਵੇ ਡਰਾਈਵਰਾ ਕੈਨੇਡਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ, ਤੇਰੀ ਵੇ ਡਰਾਈਵਰਾ ਅਮਰੀਕਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ।